ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਆਪ ਜੀ ਨੂੰ ਇੱਕ ਐਸੇ ਖੂਬਸੂਰਤ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਵਾਉਂਦੇ ਹਾਂ, ਜਿਸ ਧਰਤੀ ਨੂੰ 84 ਸਿੱਧਾਂ ਦੇ ਤਪ ਸਥਾਨ ਦਾ ਮਾਣ ਪ੍ਰਾਪਤ ਹੈ ਅਤੇ ਇਹ ਪਵਿੱਤਰ ਧਰਤੀ ਦੇ ਉੱਤੇ ਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਇੱਕ ਲਾਡਲੀ ਸਿੰਘਣੀ ਨੇ ਜ਼ੁਲਮ ਅਤੇ ਜ਼ਬਰ ਦਾ ਮੁਕਾਬਲਾ ਕਰਦੇ ਹੋਏ ਮੁਗਲਾਂ ਦੇ ਨਾਲ ਜੰਗ ਲੜੀ ਅਤੇ ਇਸ ਜਗ੍ਹਾ ਦੇ ਉੱਤੇ ਸ਼ਹਾਦਤ ਪ੍ਰਾਪਤ ਕੀਤੀ। ਕੌਣ ਸੀ ਇਹ ਬਹਾਦਰ ਸਿੰਘਣੀ ਅਤੇ ਕਿਵੇਂ ਜੰਗ ਲੜੀ, ਕਦੋਂ ਲੜੀ? ਤੁਸੀਂ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਿਵੇਂ ਕਰ ਸਕਦੇ ਹੋ? ਕਿੱਥੇ ਹੈ ਇਹ ਇਤਿਹਾਸਕ ਸਥਾਨ? ਆਓ ਅੱਜ ਆਪ ਜੀ ਦੇ ਨਾਲ ਮਿਲ ਕੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਗੁਰ ਇਤਿਹਾਸ ਦੇ ਨਾਲ ਜੋੜਦੇ ਹਾਂ। ਜੁੜੇ ਰਹੋ sarwan singh nirwair khalsa ਜੀ ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰ ਇਤਿਹਾਸ ਦੀ ਲੜੀ ਨੂੰ ਜੋੜਦੇ ਹੋਏ ਅਸੀਂ ਆਣ ਪਹੁੰਚੇ ਹਾਂ ਗੁਰਦਾਸਪੁਰ ਦੇ ਕੋਲ ਇੱਕ ਛੋਟੇ ਜਿਹੇ ਸਥਾਨ ਦੇ ਉੱਤੇ ਇੱਕ ਬਹੁਤ ਹੀ ਪਵਿੱਤਰ ਇਤਿਹਾਸਕ gurdwara ਹੈ, ਜਿਸ ਨੂੰ ਗੁਰਦੁਆਰਾ ਸ਼ਹੀਦ ਬੀਬੀ ਸੁੰਦਰੀ ਜੀ ਦੇ ਨਾਮ ਦੇ ਨਾਂ ਤੇ ਜਾਣਿਆ ਜਾਂਦਾ ਹੈ। ਬੀਬੀ ਸੁੰਦਰੀ ਜੀ ਦਾ ਜਨਮ 1702 ਈਸਵੀ ਨੂੰ ਪਿੰਡ ਥੇਹ ਮਜਾਰੀ, ਜ਼ਿਲ੍ਹਾ ਕਪੂਰਥਲਾ, ਸ਼ਾਮੂ ਸ਼ਾਹ ਖੱਤਰੀ ਦੇ ਘਰ ਵਿੱਚ ਹੋਇਆ ਸੀ। ਬੀਬੀ ਜੀ ਦੇ ਦੋ ਭਰਾ ਸਨ, ਬਲਵੰਤ ਰਾਏ ਅਤੇ ਕੁਲਵੰਤ ਰਾਏ। ਬਲਵੰਤ ਰਾਏ ਜੀ ਨੇ ਅੰਮ੍ਰਿਤ ਛਕ ਕੇ ਕਲਗੀਧਰ ਪਿਤਾ ਜੀ ਦੇ ਅੰਮ੍ਰਿਤ ਦੀ ਦਾਤ ਲੈ ਕੇ ਸਿੱਖ ਕੌਮ ਦੀ ਸੇਵਾ ਵਿੱਚ ਜੁਟ ਗਏ, ਜਿਸ ਨੇ ਬੀਬੀ ਜੀ ਨੂੰ ਸਿੱਖ ਕੌਮ ਦੀ ਸੇਵਾ ਵਾਸਤੇ ਪ੍ਰੇਰਿਆ। ਬੀਬੀ ਜੀ ਦਾ ਘਰ ਦਾ ਨਾਂ ਸੁਰਸਤੀ ਸੀ ਅਤੇ ਬਹੁਤ ਸੋਹਣੇ ਹੋਣ ਕਰਕੇ ਉਹਨਾਂ ਨੂੰ ਸੁੰਦਰੀ ਕਿਹਾ ਜਾਂਦਾ ਸੀ। ਜਦ ਉਹਨਾਂ ਦੀ ਉਮਰ ਥੋੜ੍ਹੀ ਜਿਹੀ ਜਵਾਨ ਹੋਈ ਤੇ ਆਪਣੇ ਭਰਾ ਨੂੰ ਸੇਵਾ ਕਰਦੇ ਦੇਖ ਕੇ ਉਹਨਾਂ ਦੇ ਮਨ ਵਿੱਚ ਵੀ ਅੰਮ੍ਰਿਤ ਛਕਣ ਦਾ ਚਾਅ ਪੈਦਾ ਹੋਇਆ, ਜਿਸ ਸਮੇਂ ਉਹਨਾਂ ਨੇ ਅੰਮ੍ਰਿਤ ਛਕ ਕੇ ਸਿੰਘਣੀ ਸੱਜ ਗਏ ਅਤੇ ਸਿੱਖ ਧਰਮ ਦੀ ਸੇਵਾ ਵਿੱਚ ਤਤਪਰ ਹੋ ਗਏ। ਸਮਾਂ ਸੀ 1746 ਈਸਵੀ ਦਾ, ਜਦੋਂ ਮੁਗਲ ਫੌਜਾਂ ਨੇ ਅੱਤ ਕੀਤੀ ਹੋਈ ਸੀ। ਸਿੰਘਾਂ ਨੂੰ ਅਲੱਗ-ਅਲੱਗ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਛੁਪਣਾ ਪੈ ਗਿਆ ਸੀ ਤੇ kahnuwan ਛੰਭ ਦੇ ਕੋਲ ਹੀ ਇੱਕ ਸੰਘਣਾ ਜੰਗਲ ਹੋਣ ਕਰਕੇ ਬਹੁਤ ਸਾਰੇ ਸਿੰਘਾਂ ਦੇ ਜਥੇ ਬੀਬੀਆਂ ਅਤੇ ਬੱਚਿਆਂ ਸਮੇਤ kahnuwal ਛੰਭ ਦੇ ਜੰਗਲਾਂ ਵਿੱਚ ਛੁਪੇ ਹੋਏ ਸਨ।
ਬੀਬੀ ਜੀ kahnuwal ਛੰਭ ਤੋਂ ਥੋੜ੍ਹਾ ਜਿਹਾ ਦੂਰ ਜਿਸ ਜਗ੍ਹਾ ਦੇ ਉੱਤੇ ਤੁਸੀਂ ਇਹ ਇਤਿਹਾਸਕ ਗੁਰਦੁਆਰਾ ਦਰਸ਼ਨ ਕਰ ਰਹੇ ਹੋ, ਇਸ ਜਗ੍ਹਾ ਤੋਂ ਫਿਰ ਉਹਨਾਂ ਆਪਣੇ ਗੁਰਸਿੱਖ ਵੀਰਾਂ ਅਤੇ ਮਾਤਾਵਾਂ ਵਾਸਤੇ ਇਸ ਜਗ੍ਹਾ ਤੋਂ ਲੰਗਰ ਤਿਆਰ ਕਰਦੇ ਅਤੇ ਉਹਨਾਂ ਦੀ ਸੇਵਾ ਵਿੱਚ ਤਤਪਰ ਹਾਜ਼ਰ ਰਹਿੰਦੇ। ਇਸ ਜਗ੍ਹਾ ਤੋਂ ਲੰਗਰ ਤਿਆਰ ਕਰਕੇ ਉਹਨਾਂ ਨੂੰ ਪਹੁੰਚਾਉਂਦੇ ਅਤੇ ਆਸ-ਪਾਸ ਦੇ ਇਲਾਕੇ 'ਤੇ ਨਿਗਰਾਨੀ ਰੱਖਦੇ ਕਿ ਤਾਂ ਕਿ ਕੋਈ ਸਿੰਘਾਂ ਦਾ ਬਾਲ ਬਾਂਕਾ ਨਾ ਕਰ ਸਕੇ। ਪਰ ਸਮੇਂ ਦੀ ਅਣਹੋਣੀ ਐਸੀ ਹੋਈ ਕਿ ਮੁਗਲ ਫੌਜਾਂ ਨੂੰ ਪਤਾ ਲੱਗ ਗਿਆ ਅਤੇ ਉਹ ਭਾਰੀ ਫੌਜ ਲੈ ਕੇ ਚੜ੍ਹ ਆਈਆਂ ਅਤੇ ਇਸ ਜਗ੍ਹਾ ਦੇ ਉੱਤੇ ਬਹੁਤ ਘਮਾਸਾਨ ਜੰਗ ਹੋਇਆ। kahnuwan ਛੰਭ ਦੇ ਵਿੱਚ ਜੋ ਜੰਗ ਹੋਈ, ਉੱਥੇ ਤਕਰੀਬਨ 7000 ਸਿੰਘਾਂ ਦੀ ਸ਼ਹਾਦਤ ਹੋਈ ਅਤੇ 3000 ਤੋਂ ਵੱਧ ਸਿੰਘ ਸਿੰਘਣੀਆਂ ਨੂੰ ਮੁਗਲ ਫੌਜਾਂ ਨੇ ਗ੍ਰਿਫਤਾਰ ਕਰਕੇ ਲਾਹੌਰ ਵਿਖੇ ਪਹੁੰਚਾ ਦਿੱਤਾ। ਉਸ ਵੇਲੇ ਜਿਸ ਸਮੇਂ ਮੁਗਲ ਫੌਜਾਂ ਨੇ ਹਮਲਾ ਕੀਤਾ ਤੇ ਮਾਤਾ ਸੁੰਦਰੀ ਜੀ ਨੇ ਇਸ ਜਗ੍ਹਾ ਦੇ ਉੱਤੇ ਕੁਝ ਸਿੰਘਾਂ ਦੇ ਨਾਲ, ਜੋ ਕਿ ਲੰਗਰ ਦੀ ਸੇਵਾ ਕਰ ਰਹੇ ਸਨ, ਮੁਗਲ ਫੌਜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਘਮਾਸਾਨ ਦਾ ਜੰਗ ਲੜਦੇ ਹੋਏ ਇਸ ਜਗ੍ਹਾ ਦੇ ਉੱਤੇ ਸ਼ਹਾਦਤ ਪਾਈ। ਜਿਸ ਇਤਿਹਾਸਕ ਗੁਰਦੁਆਰੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼ਹੀਦੀ ਸਥਾਨ ਹੈ ਮਾਤਾ ਸੁੰਦਰ ਕੌਰ ਜੀ ਦਾ। ਇਸ ਜਗ੍ਹਾ ਦੇ ਨਾਲ ਇੱਕ ਹੋਰ ਇਤਿਹਾਸ ਜੁੜਦਾ ਹੈ, ਉਹ ਹੈ ਸਿੱਧਾਂ ਦਾ ਇਤਿਹਾਸ। ਪਹਾੜਾਂ ਦੀਆਂ ਕੁੰਦਰਾਂ ਵਿੱਚੋਂ ਨਿਕਲ ਕੇ ਜਦੋਂ ਸਿੱਧ ਪੁਰਸ਼ ਤਪ ਕਰਦੇ ਹੋਏ ਅਚਲੇਸ਼ਵਰ ਧਾਮ ਤੇ ਦਰਸ਼ਨ ਇਸ਼ਨਾਨ ਕਰਨ ਵਾਸਤੇ ਆਉਂਦੇ ਸਨ ਤੇ ਇਸ ਰਸਤੇ ਦੇ ਉੱਤੇ ਹੁੰਦੇ ਹੋਏ ਇਸ ਇਤਿਹਾਸਕ ਗੁਰਦੁਆਰੇ ਦੀ ਜਗ੍ਹਾ ਦੇ ਉੱਤੇ ਆ ਕੇ ਆਪਣਾ ਪੰਡਾਲ ਡਾਲਦੇ ਅਤੇ ਇੱਥੇ ਹੀ ਫਿਰ ਕੁਝ ਸਮਾਂ ਤਪ ਕਰਦੇ, ਰਾਤਾਂ ਦੇ ਵਿਸ਼ਰਾਮ ਇਸ ਜਗ੍ਹਾ ਹੁੰਦੇ। ਹੋਇਆ ਇਸ ਤਰ੍ਹਾਂ ਕਿ ਇੱਕ ਵਾਰੀ ਇੱਕ ਸਿੱਧ ਬਜ਼ੁਰਗ ਹੋਣ ਕਰਕੇ ਅਚਲੇਸ਼ਵਰ ਨਾ ਜਾ ਸਕਿਆ ਤੇ ਅਚਲੇਸ਼ਵਰ ਨੂੰ ਬਹੁਤ ਸਾਰੇ ਦੇਵੀ ਦੇਵਤਿਆਂ ਦੇ ਇਸ਼ਨਾਨ ਕਰਨ ਦਾ ਧਾਮ ਮੰਨਿਆ ਜਾਂਦਾ ਹੈ, ਪਰ ਉੱਥੇ ਇਸ਼ਨਾਨ ਨਾ ਕਰ ਸਕਿਆ ਤਾਂ ਉਸਨੇ ਆਪਣੀ ਤੀਵਰ ਸ਼ਕਤੀ ਦੇ ਨਾਲ ਇਸ ਜਗ੍ਹਾ ਦੇ ਉੱਤੇ ਹੀ ਗੰਗਾ ਪ੍ਰਗਟ ਕਰਕੇ ਉਸ ਦਿਨ ਇਸ਼ਨਾਨ ਕੀਤਾ ਅਤੇ ਫਿਰ ਭਗਤੀ ਵਿੱਚ ਲੀਨ ਹੋ ਗਿਆ। ਇਸ ਇਤਿਹਾਸਕ ਗੁਰਦੁਆਰੇ ਗੁਰੂ ਘਰ ਦੇ ਬਿਲਕੁਲ ਦਰਬਾਰ ਦੇ ਬਾਹਰ ਵਾਰ ਉਹ ਇਤਿਹਾਸਕ ਬਾਉਲੀ ਹੈ ਜਿਸ ਨੂੰ ਸਿੱਧ ਨੇ ਆਪਣੀ ਅਧਿਆਤਮਿਕ ਸ਼ਕਤੀ ਨਾਲ ਗੰਗਾ ਵਿੱਚ ਪ੍ਰਗਟ ਕੀਤਾ ਸੀ ਅਤੇ ਇਸ ਜਗ੍ਹਾ 'ਤੇ ਇਸ਼ਨਾਨ ਕੀਤਾ ਸੀ। ਜਿੰਨੀਆਂ ਸੰਗਤਾਂ ਆਉਂਦੀਆਂ ਹਨ, ਇਸ ਬਾਉਲੀ ਵਿੱਚੋਂ ਵੀ ਝੂਲਾ ਲੈਂਦੀਆਂ ਹਨ ਅਤੇ ਇੱਥੇ ਖੂਬਸੂਰਤ ਸਰੋਵਰ ਬਣਿਆ ਹੋਇਆ ਹੈ, ਉਸ ਵਿੱਚ ਵੀ ਇਸ਼ਨਾਨ ਕਰਦੇ ਹਨ।
ਸਿੱਧਾਂ ਦੇ ਤਪ ਸਥਾਨ ਅਤੇ ਮਾਤਾ ਸੁੰਦਰੀ ਜੀ ਦੇ ਸ਼ਹੀਦੀ ਸਥਾਨ ਦਾ ਇਹ ਇਤਿਹਾਸਕ gurdwara ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਇੱਕ ਅਲੱਗ ਹੀ ਆਨੰਦ ਹੈ ਇੱਥੇ ਦਰਸ਼ਨ ਕਰਕੇ। ਬਹੁਤ ਸਾਰੀਆਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਦਰਸ਼ਨ ਕਰਦੀਆਂ ਹਨ ਅਤੇ ਸ਼ਹੀਦੀ ਸਥਾਨ ਹੋਣ ਕਰਕੇ ਇਸ ਜਗ੍ਹਾ ਦੇ ਉੱਤੇ ਬਹੁਤ ਭਾਰੀ ਇਕੱਠ ਹੁੰਦਾ ਹੈ ਸੰਗਤਾਂ ਦਾ। ਸੰਗਤਾਂ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਵਾਉਂਦੀਆਂ ਹਨ, ਅਰਦਾਸਾਂ ਕਰਵਾਉਂਦੀਆਂ ਹਨ। ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਕੇ ਅਰਦਾਸਾਂ ਪੂਰਨ ਕਰਦੇ ਹਨ। ਗੁਰਦੁਆਰੇ ਦੀ ਇਤਿਹਾਸਕ ਬਿਲਡਿੰਗ ਬਹੁਤ ਹੀ ਸੋਹਣੀ ਅਤੇ ਖੂਬਸੂਰਤ ਹੈ, ਮਨ ਨੂੰ ਮੋਹ ਲੈਂਦੀ ਹੈ ਅਤੇ ਇਸ ਜਗ੍ਹਾ ਦੇ ਉੱਤੇ ਗੁਰੂ ਕੇ ਲੰਗਰ ਅਤੁੱਟ ਵਰਤਦੇ ਹਨ। ਆਪ ਜੀ ਨੇ ਅਗਰ ਇਸ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਨੇ ਹੋਣ ਤੇ ਗੁਰਦਾਸਪੁਰ ਤੋਂ ਜਦੋਂ ਤੁਸੀਂ kahnuwal ਛੰਭ ਵੱਲ ਨੂੰ ਜਾਂਦੇ ਹੋ ਤੇ ਇਹ ਰੋਡ ਤੋਂ ਤਕਰੀਬਨ ਅੱਧਾ ਕਿਲੋਮੀਟਰ ਦੀ ਵਿੱਥ 'ਤੇ ਇਤਿਹਾਸਕ gurdwara ਹੈ ਅਤੇ ਇਸ ਇਤਿਹਾਸਕ ਗੁਰਦੁਆਰੇ ਤੋਂ ਛੋਟਾ ghalughara ਤਕਰੀਬਨ 2 ਜਾਂ 3 ਕਿਲੋਮੀਟਰ ਦੀ ਵਿੱਥ 'ਤੇ ਹੈ। ਸੰਗਤਾਂ ਛੋਟੇ ghalughara ਦੇ ਜਦੋਂ ਦਰਸ਼ਨ ਕਰਦੀਆਂ ਹਨ ਤੇ ਇਸ ਇਤਿਹਾਸਕ ਗੁਰਦੁਆਰੇ ਦੇ ਵੀ ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਸਿੱਧਾਂ ਦਾ ਤਪ ਸਥਾਨ ਅਤੇ ਮਾਤਾ ਜੀ ਦਾ ਸ਼ਹੀਦੀ ਸਥਾਨ ਆਪ ਜੀ ਨੂੰ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ। ਜਿਨ੍ਹਾਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ ਉਹਨਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ sarwan singh nirwair Khalsa ਦੇ YouTube channel ਦੇ ਨਾਲ ਅਤੇ ਫਿਰ ਆਪ ਜੀ ਨੂੰ ਲੈ ਕੇ ਚੱਲਾਂਗੇ ਕਿਸੇ ਹੋਰ ਇਤਿਹਾਸਕ ਗੁਰਦੁਆਰੇ ਜੋ ਆਪ ਜੀ ਨੂੰ ਗੁਰੂ ਪ੍ਰੀਤ ਨਾਲ ਜੋੜੇਗਾ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।